ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੋਹਲ ਠੱਠੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੱਗੋ ਬੂਆ ਥੋੜੀ ਦੂਰੀ ਤੇ ਆ ਦੋਸਤੋ ਇਸ ਪਿੰਡ ਦੇ, ਇੱਕ ਪਾਸੇ ਭੁੱਚਰ, ਸੁਰ ਸਿੰਘ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੋਹਲ ਕਰਨੀ ਆ। ਵੀਰ ਗੁਰਸਾਹਿਬ ਸਿੰਘ ਦੇ ਕੋਲੇ ਆਏ ਆ ਦੋਸਤੋ। ਪਹਿਲੀ ਆਪਣੀ ਵੀਡੀਓ ਆ ਅੱਜ ਇਸ ਘਰ ਤੋਂ। ਪਸ਼ੂ ਤੁਹਾਨੂੰ ਤਿੰਨ ਦਿਖਾ ਦੇਣੇ ਆ। ਦੋ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਮੱਝ ਬਿਲਕੁਲ ਸੂਣ ਦਾ ਨੇੜ ਆ, ਤਿਆਰੀ ਤੇ ਆ। ਤਿੰਨਾਂ ਪਸ਼ੂਆਂ ਦੀ ਡਿਟੇਲ ਜਿਹੜੀ ਸਾਂਝੀ ਕਰ ਲਾਂਗੇ ਆਪਾਂ ਤੁਹਾਡੇ ਨਾਲ, ਵੀਰ ਹੋਣਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਸੋ ਮਾਝੇ ਏਰੀਆ ਦਾ ਪਿੰਡ ਆ ਦੋਸਤੋ, ਸੁਰ ਸਿੰਘ ਬਿਲਕੁਲ ਨਜ਼ਦੀਕ ਆ, ਕਾਫੀ ਵੱਡਾ ਪਿੰਡ ਸੁਰ ਸਿੰਘ ਥੋੜੀ ਦੂਰੀ ਤੇ ਆ ਤੇ ਬਿਲਕੁਲ ਨਾਲ ਲੱਗਦਾ ਪਿੰਡ ਭੁੱਚਰ ਆ। ਖਾਸ ਵਿਜ਼ਿਟ ਪਿੰਡ ਸੋਹਲ ਕਰਨੀ ਆ। ਸੋ ਡਿਟੇਲ ਸਾਂਝੀ ਕਰਦੇ ਆ ਦੋਸਤੋ। ਉਸ ਤੋਂ ਪਹਿਲਾਂ ਜਿਹੜੀ ਤੁਸੀਂ ਤਰੀਕ ਜ਼ਰੂਰ ਨੋਟ ਕਰ ਲਓ, ਅੱਜ 2 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ ਹੈਗਾ। ਐਨੀਮਲ ਜਿਹੜਾ ਪਸੰਦ ਆਊਗਾ, ਹੱਕ ਸਮਝ ਕੇ ਆਪਣਾ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਤਿੰਨ ਪਸ਼ੂ ਦਿਖਾਉਣੇ ਆ, ਤਿੰਨੇ ਮੱਝਾਂ ਨੇ, ਦੋ ਮੱਝਾਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ। ਆਓ ਲੈਨੇ ਆ ਡਿਟੇਲ ਵੀਰ ਹੋਣਾਂ ਤੋਂ। ਸਭ ਤੋਂ ਪਹਿਲਾਂ ਵੀਰ ਗੁਰਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਤੁਹਾਡਾ ਵੀ ਸਾਡੇ ਕੋਲ ਆਏ ਜੋ।
ਠੀਕ ਹੈ। ਅੱਛਾ ਸਾਹਿਬ ਵੀਰ, ਹੈ ਪ੍ਰੋਗਰਾਮ ਆਪਣਾ ਵਿਕਰੀ ਵਾਲੇ ਪਸ਼ੂ ਹੀ ਆਉਂਦੇ ਆ?
ਤੇ ਹਾਂਜੀ ਹਾਂਜੀ ਵੀਰ ਜੀ, ਆਪਾਂ ਕਾਫੀ ਟਾਈਮ ਤੋਂ ਵੈਸੇ ਕਰਦੇ ਹਾਂ ਕੰਮ, ਤੇ ਅੱਜ ਤੁਹਾਡੇ ਨਾਲ ਸੰਪਰਕ ਅੱਜ ਹੀ ਹੋਇਆ ਵੈਸੇ ਫਸਟ ਵਾਰ ਹੀ ਆਪਣਾ।
ਹੂੰ ਹੂੰ
ਤੇ ਪਹਿਲਾਂ ਚਲੋ ਇਦਾਂ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਤੇ ਅੱਜ ਮੈਂ ਚਲੋ ਦਿਲ ਕੀਤਾ ਵੀਡੀਓ ਪਾਈਏ ਵੀਰ ਦੇ ਚੈਨਲ ਤੇ, ਤੇ ਆਪਣੇ ਸਰੋਤਿਆਂ ਦੇ ਨਾਲ ਥੋੜਾ ਜਿਹਾ ਪਿਆਰ ਵਧਾਈਏ।
ਠੀਕ ਹੈ ਜੀ। ਹਾਂ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਸਾਰੇ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਭੈਣਾਂ ਨੂੰ ਭਰਾਵਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਤੇ ਜਿਹੜਾ ਵੀ ਸਾਡਾ ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਵੱਧ ਚੱਲੇ ਜਿਹੜੀ।
ਠੀਕ ਹੈ ਜੀ, ਮਿਹਰਬਾਨੀ ਵੀਰੇ।
ਹਾਂਜੀ ਹਾਂਜੀ
ਸੋ ਸਾਹਿਬ ਵੀਰੇ, ਇਹ ਪਸ਼ੂ ਇੱਕ ਗੱਭਣ ਆਪਣੇ ਕੋਲ, ਦੋ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ
ਠੀਕ ਆ ਜੀ। ਤਾਂ ਪਹਿਲੇ ਨੰਬਰ ਤੋਂ ਜਿਹੜੀ ਗੱਭਣ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂੰਦੀ ਪਈ ਆ?
ਇਹਦਾ ਵੀਰ ਜੀ ਆਪਾਂ ਲਿਆਂਦੀ ਆ ਤੇ ਘਰ ਵਾਲੇ ਵੀਰਾਂ ਨੇ ਕਿਹਾ ਵੀ ਦੂਜਾ ਸੂਆ ਵਾ, ਤੇ ਗਰਾਊਂਡ ਦੇ ਵਿੱਚ ਵੀ ਵੀਰ ਜੀ ਦੂਜਾ ਹੀ ਲੱਗਦੀ ਆ, ਹੈ ਵੀ ਦੂਜਾ ਹੀ ਆ।
ਹਾਂਜੀ ਹਾਂ, ਠੀਕ ਆ,
ਤੇ 14 ਕਿਲੋ ਦੁੱਧ ਵੀਰ ਜੀ ਗਰੰਟੀ ਨਾਲ ਇਹਦਾ।
ਠੀਕ ਹੈ ਜੀ।
ਹਾਂਜੀ, 14 ਕਿਲੋ ਦੀ ਆਪਾਂ ਗਰੰਟੀ ਦਿੰਨੇ ਆ, ਚਾਹੇ ਆਪਣੇ ਕੋਲ ਕੋਈ ਸੂਈ ਲੈ ਜੇ ਚਾਹੇ ਸੂਣ ਵਾਲੀ ਲੈ ਜੇ, ਆਪਾਂ ਗਰੰਟੀ ਨਾਲ ਦੁੱਧ ਮੱਝ ਦਵਾਂਗੇ।
ਹੂੰ ਹਾਂ, ਤੇ ਪਿਛਲੇ ਸੂਬਿਆਂ ਨੂੰ ਵੇਖਦੇ ਹੋਏ
ਪਿਛਲੇ ਸੂਏ ਨੂੰ ਵੇਚਦੇ ਉਹਨਾਂ ਘਰ ਵਾਲੇ ਕਿਹਾ ਵੀ ਇਹਦਾ 12 ਕਿਲੋ ਦਾ ਯਾਨੀ ਕਿ ਫਸਟ ਪ੍ਰਾਈਜ਼ ਇਹਦਾ ਫਸਟ ਸੂਏ ਦਿੱਤਾ ਇਹਨੇ, ਤੇ ਐਰ ਕੀ ਆਪਾਂ ਵੀ 2 ਕਿਲੋ ਦੀ ਆਸ ਤੇ ਰੱਖਦੇ ਹਾਂ ਵੀ ਦੂਜੇ ਸੂਏ 2 ਕਿਲੋ ਤੇ ਵਧਾਊਗੀ ਨਾਰਮਲੀ, ਕਿਉਂਕਿ ਵੇਖੋ ਜੀ ਥਣਾਂ ਦੀ ਬਹੁਤ ਸਾਫ਼ ਆ, ਚੱਡਾ ਵੇਖੋ ਕਰਮ ਵਾਲੀ ਦਾ ਕਿੰਨੀ ਬਣੀ ਆ, ਤੇ ਐਡੀਆਂ ਮੱਝਾਂ ਵੀ ਜੇ ਦੁੱਧ ਨਹੀਂ ਦੇਣਾ ਤੇ ਫਿਰ ਕਿੰਨੇ ਦੇਣਾ।
ਪਹਿਲੇ ਸੂਬੇ, ਹਾਂ ਜਿੱਡਾ ਬਣੀ ਥਣੀ ਚੰਗੀ ਆ। ਹਾਂ ਲਓ ਜੀ, ਆਹ ਦੇਖੋ, ਠੀਕ ਆ। ਸੋ ਕਰਮਾਂ ਵਾਲੀ ਵੈਸੇ ਪੰਡਾ ਪਾਈ ਖੜੀ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ
ਅਡਰ ਕੁਆਲਿਟੀ ਵਾਲੇ ਪਾਸਿਓਂ ਕੋਈ ਢਿੱਲ ਨਹੀਂ ਗੀ, ਕਿਸੇ ਪਾਸੇ ਖੁੰਝੀ ਨਜ਼ਰ ਨਹੀਂ ਆ ਰਹੀ ਗੀ। ਵੱਡੀ ਆ, ਹਾਈਟ ਕੱਦ ਵੇਖ ਲਈਏ ਤੇ ਥੱਬਿਆਂ ਤੇ ਥੱਬੇ ਵਾਲੀ ਬੈਠੀ ਆ।
ਸੋ ਪਿੱਠ ਪੂੜੇ ਦੀ ਚੌੜੀ ਆ, ਸਿੰਗਲ ਹੱਡੀ ਦੀ ਆ, ਰਾਜੀ ਵਜਨ ਲੋਡ ਵਾਲੀ ਆ ਪੂਰੀ, ਵਜਨ ਵਟਾ ਪੂਰਾ, ਹਾਈਟ ਕੱਦ ਸੋਹਣਾ। ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਵੱਡੀਆਂ ਝੋਟੀਆਂ ਦੇ ਵਿੱਚ ਕੋਈ ਵੀਰ ਕਾਊਂਟ ਕਰ ਲੇ। ਸੂਆ ਦੂਜਾ ਸਮਝ ਲਿਓ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਦੂਜਾ ਮੰਨ ਕੇ ਵੀਰ ਹੋਣਾ ਦਾ ਸੇਲ ਪਰਚੇਜ ਦਾ ਕੰਮ ਆ, ਦੂਜਾ ਸੂਆ ਮੰਨ ਕੇ ਖਰੀਦੀ ਆ। ਅੱਗੋਂ ਤੁਸੀਂ ਜਿਹੜੀ ਆ ਫੇਸ ਕੁਆਲਿਟੀ ਤੋਂ ਬਾਕੀ ਪੂਰੀ ਬਾਡੀ ਬਣਤਰ ਤੋਂ ਤੁਸੀਂ ਜੱਜਮੈਂਟ ਕਰ ਲਿਓ, ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੇ ਦੁੱਧ ਪਹਿਲੇ ਸੂਏ ਫਸਟ ਟਾਈਮਰ ਨੇ ਦੱਸਿਆ ਵੀ 12 ਕੁ ਕਿਲੋ ਚਵਾਇਆ, ਹਨਾ ਭਾਜੀ?
ਹਾਂਜੀ ਹਾਂਜੀ ਵੀਰ ਜੀ, ਹਾਂਜੀ, 12 ਕਿਲੋ ਫਸਟ ਟਾਈਮ ਇਹਨੇ ਦਿੱਤਾ ਵਾ। ਤੇ ਐਰ ਕੀ ਅਸੀਂ ਚਲੋ ਵੀਰ ਜੀ ਖੁਦ ਵੀ ਆਸ ਕਰਦੇ ਹਾਂ, ਬਾਕੀ ਜਿੱਡੀ ਝੋਟੀ ਆ, ਜਿੰਨੀ ਇਹਦੀ ਸਾਂਭ ਹੋਈ ਆ, 14 ਕਿਲੋ ਦੇ ਆਰਾਮ ਨਾਲ ਵੀਰ ਜੀ ਕੱਢੂ ਦੁੱਧ, 14 ਤੋਂ ਘੱਟ ਨਹੀਂ ਦਿੰਦੀ।
ਅੱਛਾ। ਹੂੰ ਹੂੰ
ਜੇ ਐਡੀਆਂ ਮੱਝਾਂ ਦੁੱਧ ਨਾ ਦਿੱਤਾ ਤਾਂ ਫਿਰ ਵੀਰ ਜੀ ਦੇਣਾ ਕਿੰਨੇ?
ਬਿਲਕੁਲ।
ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਹੋ। ਬਾਕੀ ਥਣ ਭਾਂਡੇ ਦੀ ਵੀਰ ਜੀ ਬਹੁਤ ਖੁੱਲੀ ਆ, ਬਹੁਤ ਠੰਡੀ ਸੀਲ ਜੋ, ਨਹੀਂ ਤੇ ਵੇਖੋ ਗੱਭਣਾ ਮੱਝਾਂ ਦੇ ਹੱਥ ਲਾਉਣ ਦਿੰਦੀਆਂ, ਤੇ ਇਹ ਕਰਮ ਵਾਲੀ ਵਿਚਾਰੀ ਕਿਤੇ ਮੈਨੇ ਗੱਲ ਹੀ ਕੋਈ ਨਹੀਂ ਆ ਤੇ ਹਾਂ ਐ ਇੰਨੀ ਠੰਡੀ ਜੋ।
ਹੂੰ ਵਾਹ ਜੀ, ਬਿਲਕੁਲ ਜੀ ਬਿਲਕੁਲ। ਸੋ ਤਿਆਰੀ ਬੈਸਟ ਆ ਦੋਸਤੋ, ਇਹੋ ਜਿਹੇ ਪਸ਼ੂ ਨੂੰ ਦੇਖ ਕੇ ਇੱਕ ਆਈਡੀਆ ਆਪਾਂ ਲਾ ਸਕਦੇ ਹਾਂ ਵੀ ਜੇ ਇਹੋ ਜਿਹੇ ਪਸ਼ੂ ਨੇ ਘੱਟੋ ਘੱਟ।
ਹਾਂਜੀ ਹਾਂਜੀ। ਬਾਕੀ ਪਾਕਿਸਤਾਨੀ ਬਰੀਡ ਚ ਆਉਂਦੀ ਜੀ, ਵੇਖ ਲਓ ਵੀਰ ਜੀ ਦੇ ਪਾਕਿਸਤਾਨੀ ਨੀਲੀ ਸੇਮ ਉਹ ਚੀਜ਼ ਚ ਆਉਂਦੀ ਆ, ਪੂਰੇ ਚਿੱਟੀਆਂ ਅੱਖਾਂ ਚ ਨੀਲੀਆਂ।
ਲਓ ਜੀ, ਠੀਕ ਆ, ਅੱਖ ਵੀ ਬਿੱਲੀ ਮਣਕੀ ਆ, ਮੱਥਾ ਬੱਲ ਤੇ ਬਾਡੀ ਬਣਤਰ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ, ਤਸੱਲੀ ਹੋ ਜੂਗੀ ਪੂਰੀ।
ਹਾਂਜੀ, ਲਾਗੋ ਫੜੀ,
ਲਿਓ ਜੀ, ਠੀਕ ਆ। ਸੋ ਚੌੜੇ ਪਿੱਠ ਪੁੜੇ ਦੀ ਆ, ਰਾਜੀ ਆ, ਫੁੱਲ ਬੜਾ ਫੁੱਲ ਵਜਨ ਲੋਡ। ਤੇ ਬਾਕੀ ਪਿਛਲੇ ਸੂਬਿਆਂ ਦੇ ਮੁਤਾਬਕ ਦੋਸਤੋ ਆਪਾਂ ਗੱਲ ਕਰ ਸਕਦੇ ਆ ਵੀ ਜਿਵੇਂ ਦੂਜੇ ਸੂਬੇ ਮੰਨ ਕੇ ਵੀਰ ਹੋਣਾ ਨੇ ਅੱਗੋਂ ਖਰੀਦੀ ਆ, ਪਹਿਲੇ ਸੂਬੇ ਦੱਸਿਆ ਵੀ 12 ਕਿਲੋ ਜਿਹੜਾ ਮਿਲਕ ਪਾਇਆ।
ਲੰਮੀ ਤੋਰ ਦੇ, ਲੰਮੀ ਲੈ ਜਾ, ਲੰਮੀ ਲੈ ਜਾ, ਗਲੀ 'ਚ ਲੈ ਜਾ,
ਸੋ ਇਸ ਵਾਰ ਦੋਸਤੋ ਚੰਗੀ ਉਮੀਦ ਕਰ ਸਕਦੇ ਆ। ਬਾਕੀ ਜਿੱਡੀ ਕੁ ਸੇਵਾ ਸਾਂਭ ਦੇ ਵਿੱਚ ਆ, ਜਿੱਡੀ ਕੁ ਸੰਭੀ ਆ, ਉਹਨੂੰ ਵੇਖ ਕੇ ਆਪਾਂ ਇੱਕ ਜੱਜਮੈਂਟ, ਇੱਕ ਆਈਡੀਆ ਹੋ ਜਾਂਦਾ ਵੀ ਵਧੀਆ ਦੁੱਧ ਪਾ ਦਿਓਗੀ, ਠੀਕ ਆ।
ਲੈ ਆ
ਠੀਕ ਆ। ਸੋ ਬਾਕੀ ਚਾਲ ਢਾਲ ਕਾਫੀ ਸੋਹਣੀ ਆ, ਆਰਡਰ ਕੁਆਲਿਟੀ ਚੰਗੀ ਆ ਬਿਲਕੁਲ। ਜਿਹੜਾ ਦੋਸਤੋ ਆਰਡਰ ਤੁਸੀਂ ਵੇਖ ਲਓ, ਬਿਗ ਆਰਡਰ ਸਾਈਜ਼ ਆ, ਠੀਕ ਆ।
ਬਾਈ ਵਿਖਾ ਥੱਲੇ,
ਠੀਕ ਆ। ਸੋ ਚੌਰਸ ਲੇਵਾ, ਅਗਾਂਹ ਨੂੰ ਵੀ ਉਹਨਾਂ ਤੇ ਪਛਾਣ ਨੂੰ ਵੀ ਉਹਨਾਂ, ਠੀਕ ਆ।
ਥੱਲੇ ਬਹਿ ਵਿਖਾ।
ਤੇ ਠੰਡੀ ਧੀਰੀ ਆ, ਜਿਵੇਂ ਆਪਾਂ ਵਹਿੜਾਂ ਨਾਰਮਲ ਦੇਖਦੇ ਆ, ਬਿਲਕੁਲ ਕਈ ਸੀਲ ਸਾਊ ਵਹਿੜਾਂ, ਉਸੇ ਤਰੀਕੇ ਨਾਲ ਵੀ ਜਿੱਥੇ ਖੜ ਗਈ ਆ ਵੇਖ ਸਕਦੇ ਉੱਥੇ ਪੈਰ ਗੱਡੇ ਆ, ਠੀਕ ਆ। ਸੋ ਚੌੜੇ ਪਿੱਠ ਪੁੜੇ ਦੀ, ਪਤਲੇ ਪਿੰਡੇ ਦੀ ਆ। ਤੇ ਉਮੀਦ ਜਿਹੜੀ ਦੋਸਤੋ ਕਰ ਸਕਦੇ, ਇੱਕ ਆਈਡੀਆ ਹੈਗਾ ਵੀ ਚਲੋ ਚੰਗੀ ਸੇਵਾ ਤੇ ਆ, ਦਰਮਿਆਨੀ ਨਾਰਮਲ ਸੇਵਾ ਤਾਂ ਤੁਸੀਂ 12 ਲੀਟਰ 13 ਵੀ ਚੋਲੋ, ਪਰ ਚੰਗੀ ਸੇਵਾ ਤੇ ਹੋ ਸਕਦਾ ਵੀ 13 14 ਲੀਟਰ ਤੋਂ ਵੀ ਪਲੱਸ ਕਰਦੇ ਜੇ ਇਹੋ ਜਿਹਾ ਭਾਂਡਾ ਹੈ। ਸਾਹਿਬ ਬਾਈ ਕਿੰਨਾ ਕੁ ਮੁੱਲ ਰੱਖਿਆ ਜਾਂਦਾ, ਕੀ ਡਿਮਾਂਡ ਕਰਦੇ ਜੇ?
ਵੀਰ ਜੀ ਆਪਾਂ ਇੱਕ ਆਪਣੇ ਭਰਾਵਾਂ ਦੇ ਨਾਲ ਵਾਅਦਾ ਕਰਨਾ ਛੋਟਾ ਜਿਹਾ ਵੀ ਚਲੋ ਅਸੀਂ ਵੀ ਰੋਜ਼ ਵੀਡੀਓ ਵੇਹਨੇ ਵੀਰਾਂ ਦੀਆਂ, ਤੇ ਕੋਈ ਵਾਅਦਾ ਕਰਦਾ ਕਿ ਅਸੀਂ ਲੱਖ ਤੋਂ ਘੱਟ ਮੱਝ ਦੇਵਾਂਗੇ, ਕੋਈ ਕਹਿੰਦਾ 90,000 ਤੋਂ।
ਆਹ ਹੂੰ
ਆਪਾਂ ਲੱਖ ਵਾਲਾ ਵੱਟਾ ਵੀ ਛੱਡ ਦੇਣਾ ਤੇ 90 ਵਾਲਾ ਵੱਟਾ ਵੀ ਛੱਡ ਦੇਣਾ।
ਹੂੰ
ਆਪਾਂ ਵੀਰ ਜੀ 85,000 ਦੇ ਵਿੱਚ ਵਧੀਆ ਤੋਂ ਵਧੀਆ ਚੰਗੀ ਵਧੀਆ ਮੱਝ ਦਿਆ ਕਰਾਂਗੇ 85,000 ਤੋਂ ਅੰਦਰ ਆਣ ਕੇ।
ਹੂੰ ਹੂੰ ਸਹੀ ਹੈ, ਠੀਕ ਹੈ ਜੀ।
ਆਪਣਾ ਆਰਡੀਨੈਂਸ ਦੇ ਨਾਲ ਇਹ ਵਾਅਦਾ ਅੱਜ ਤੋਂ ਹੀ ਵੀ 85,000 ਤੋਂ ਲੈ ਕੇ ਠਾਹ ਨੂੰ ਵਧੀਆ ਮੱਝ ਟੌਪ ਦੀ ਜਿਹੜੀ ਹੋਇਆ ਕਰੂ, ਆਪਾਂ ਜਾਣੀ ਕਿ ਲੈ ਕੇ ਆਪਣੇ ਕੋਲ ਤੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਆਪਾਂ ਆਪਣੇ ਕੋਲੋਂ ਸੇਲ ਕਰਾਂਗੇ।
ਹਾਂ, ਠਾਹ ਨੂੰ ਹਾਂਜੀ। ਹੂੰ
ਇਸ ਵੀਰ ਜੀ ਮੱਝ ਦਾ ਮੁੱਲ ਅਸੀਂ ਭਾਵੇਂ ਲੱਖ ਰੁਪਈਆ ਕਰਦੀ ਹੈ ਸਾਡੀ ਤਾਂ ਵੀ ਵਿਕਦੀ ਆ, ਪਰ ਆਪਾਂ ਵੀਰ ਜੀ ਕਰਨਾ ਨਹੀਂ, ਨਾ 90 ਨਾ ਲੱਖ।
ਬਿਲਕੁਲ। ਹਾਂ
85,000 ਰੁਪਏ ਵੀਰ ਜੀ ਮੁੱਲ ਕਰਦੇ ਆਪਾਂ, 85,000 ਚੋਂ ਉਹਦਾ ਮਾਨਤਾਨ ਕਰ ਦਾਂਗੇ।
ਜੀ, 85 ਚੋਂ।
ਹਾਂਜੀ,
ਲਓ ਵੀ ਦੋਸਤੋ, 85,000 ਦਾ ਵੀਰ ਦਾ ਅੱਜ ਜਿਹੜਾ ਐਗਰੀਮੈਂਟ ਹੀ ਸਾਈਨ ਸਮਝਿਓ ਵੀ 85,000 ਤੋਂ ਉਹਦੇ ਵੀ ਪਲੱਸ ਨਹੀਂ ਆਪਾਂ ਕਰਨਾ ਕਦੀ ਵੀ ਰੇਟ, ਪਰ 85,000 ਦੇ ਅੰਦਰ ਬਾਹਰ ਹੀ ਜਿਹੜੇ ਪਸ਼ੂ ਤੁਹਾਨੂੰ ਦੇਵਾਂਗੇ।
ਟੌਪ ਦਾ ਡੰਗਰ ਲਿਆ ਕੇ ਦਵਾਂਗੇ। ਇਹ ਨਹੀਂ ਆਪਾਂ ਕਿ ਬੁੱਢੜ ਖੋਲਿਆਂ ਦਾ 85-85 ਹਜ਼ਾਰ ਮੰਗ ਕੇ ਤੁਹਾਨੂੰ ਕਹਾਂਗੇ ਵੀਰ ਜੀ ਅਸੀਂ 85 ਦਾ ਵਾਅਦਾ ਕੀਤਾ ਸੀ।
ਹੂੰ ਹੂੰ
ਇਹੋ ਜਿਹੇ ਟੌਪ ਦੇ ਹੀਰੇ ਤੁਹਾਨੂੰ ਲਿਆ ਕੇ ਦਵਾਂਗੇ।
ਹੂੰ
85 ਤੋਂ ਅੰਦਰ ਰੇਟ ਰਹੂਗਾ, 85 ਤੋਂ ਬਾਹਰ ਰੇਟ ਨਹੀਂ ਆਪਣਾ ਜਾਂਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਦੂਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣੀ ਆ। ਮੱਝ ਤੁਹਾਨੂੰ ਪ੍ਰੋਪਰ ਦਿਖਾਤੀ ਆ, 85,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਮੱਝ ਚੰਗੀ ਆ, ਥਣ ਭਾਂਡਾ ਜਿਹੜੇ ਵੀਰ ਨੇ ਇੱਕ ਐਜ਼ ਏ ਇੱਕ ਦੁੱਧ ਡੇਅਰੀ ਦੇ ਲਈ ਕੰਮ ਕਰਨਾ ਉਹਦੇ ਲਈ ਕਾਫੀ ਬੈਸਟ ਆ, ਕਿਉਂਕਿ ਦੁੱਧ ਇਹਨੇ ਬਹੁਤ ਸੋਹਣਾ ਪਾ ਦੇਣਾ। ਚੰਗਾ ਲੇਵਾ, ਚੰਗੀ ਦੁੱਧ ਵਾਲੀ ਮਾਲਕਣ ਜਿਹੜੀ ਚੀਜ਼ ਹੋਵੇ ਦੋਸਤੋ, ਉਹਨੇ ਦੁੱਧ ਕੱਢਣਾ। ਬਾਕੀ ਚੰਗੀ ਉਮੀਦ ਹੈ ਇਸ ਮੱਝ ਤੋਂ, ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਹੈ। ਇੱਕ ਦੂਜੇ ਨੰਬਰ ਤੇ ਇੱਕ ਬਹੁਤ ਚੰਗੀ ਸ਼ੌਕੀਨ ਝੋਟੀ ਤੁਹਾਨੂੰ ਦਿਖਾਉਣ ਲੱਗੇ ਆ ਦੋਸਤੋ। ਸੂਆ ਆਪਾਂ ਪੁੱਛ ਲੈਨੇ ਵੀਰ ਤੋਂ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਰਾਏ ਭਾਜੀ ਪਹਿਲਾ ਸੂਆ ਜੋ, ਤੇ ਇਹਨੂੰ ਸੂਈ ਨੂੰ ਵੀਰ ਜੀ ਅੱਜ ਕੁਛ 15 ਦਿਨ ਹੋ ਗਏ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਕੱਲ ਮਾੜਾ ਜਿਹਾ ਮੈਲਾ ਮਾਰਿਆ ਸੀ, ਝੋਟੀ ਮੈਲੇ ਤੇ ਆ ਗਈ ਆ। 15 ਦਿਨ ਹੋ ਗਏ ਜੋ, ਤੇ 10 kg ਜਿਹੜਾ ਦੁੱਧ ਬਿਲਕੁਲ ਰੈਡੀ ਦੁੱਧ ਹੈ ਥੱਲੇ।
ਠੀਕ ਹੈ ਜੀ।
ਹਾਂਜੀ, ਬਿਲਕੁਲ ਸਾਊ ਸੀਲ ਵੀਰ ਜੀ, ਭਾਵੇਂ ਬੱਚੇ ਛੱਡਣ ਤੋਂ ਬਗੈਰ ਬਹਿ ਜਾਓ ਥੱਲੇ ਦੇ, ਇੰਨੀ ਕੁ ਜ਼ਿਆਦਾ ਸੀਲ ਆ।
ਠੀਕ ਠੀਕ ਹੈ ਜੀ। ਠੀਕ ਹੈ। ਦਿਨ ਕਿੰਨੇ ਦੱਸੇ ਇਹਨੂੰ?
ਦਿਨ ਵੀਰ ਜੀ 15 ਦਿਨ ਸੂਈ ਨੂੰ ਹੋ ਗਏ ਆ।
15 ਦਿਨ ਹੋ ਗਏ।
ਕੱਲ ਮੈਲੇ ਤੇ ਝੋਟੀ ਆਈ ਹੈ ਜੀ।
ਤਾਂ ਮੈਲੇ ਤੁਰ ਪਈ ਹੈ।
ਹਾਂਜੀ, ਕੱਲ ਮੈਲੇ ਤੋਂ ਤੁਰ ਪਈ ਆ ਤੇ 10 ਕਿਲੋ ਦੁੱਧ ਬਿਲਕੁਲ ਤਿਆਰ ਜਿਹੜਾ ਚੋ ਲੈਣਾ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਸੋ ਬਾਕੀ ਪਹਿਲਣ ਝੋਟੀ ਹੈ, ਚੱਡਾ ਚੁੱਡਾ ਬਹੁਤ ਸੋਹਣਾ, ਠੀਕ ਹੈ।
ਪਹਿਲਣ ਪਹਿਲਣ। ਹਾਂਜੀ,
ਚੌਰਸ ਲੇਵਾ ਬਿਲਕੁਲ ਫਾੜੀ ਦਾ ਦੋਸਤੋ, ਠੀਕ ਹੈ।
ਤੇ ਇਹ ਬਾਕੀ ਵੀਰ ਜੀ ਕੋਈ ਇਹ ਨਾ ਵੀਰ ਆਖੇ ਵੀ ਇਹਨਾਂ ਛੱਡੀਆਂ ਵਾ, ਇਹ ਹੁਣ ਪਸਮਾ ਲਾਇਆ ਆਪਾਂ, ਬੱਚੇ ਛੱਡ ਕੇ ਪਸਮਾ ਲਾਇਆ ਝੋਟੀਆਂ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆਹ ਦੇਖੋ ਜੀ, ਠੀਕ ਹੈ। ਮਗਰ ਬੱਚਾ ਕੀ ਇਹਦੇ?
ਮਗਰ ਵੀਰ ਜੀ ਕੱਟੀ ਜੋ।
ਮਗਰ ਵੀ ਕੱਟੀ ਆ।
ਹਾਂਜੀ, ਕੱਟੀ ਆ,
ਠੀਕ ਆ ਜੀ। ਹੁਣ 10 ਕਿਲੋ ਧਾਰਾਂ ਜਿਹੜੀਆਂ ਹਾਜ਼ਰ।
ਬਿਲਕੁਲ ਤਿਆਰੀ ਵੀਰ ਜੀ, ਬਿਲਕੁਲ ਰੈਡੀ, ਜਿਹੜੀ ਆਪਾਂ ਬਾਲਟੀ ਚੋ ਕੇ ਦੇਣੀ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਥਣ ਪੂਰਾ ਮੁੱਠੀ ਆ ਦੋਸਤੋ, ਪਹਿਲਣ ਝੋਟੀ ਹੈ, ਸੂਈ ਆ, ਠੀਕ ਆ। ਤੇ ਥੋੜਾ ਜਿਹਾ ਜਿਹੜਾ ਦੋਸਤੋ ਥਣਾਂ ਦੇ ਵਿੱਚ ਲਿਆਂਦੀ ਆ, ਪਹਿਲਾਂ ਆਪਾਂ ਬਿਲਕੁਲ ਕਵਰੇਜ ਕਰਨ ਤੋਂ ਪਹਿਲਾਂ ਜਿਹੜਾ ਬੱਚਾ ਵੀਰ ਉਹਨਾਂ ਲਾਇਆ ਸੀਗਾ, ਠੀਕ ਆ। ਬਾਕੀ ਚੋ ਕੇ ਪਸਮਾ ਕੇ ਆਪਣੀ ਦੋ ਡੰਗ ਤਸੱਲੀ ਕਰ ਲਿਓ। ਇਹ ਨਹੀਂ ਹੈਗਾ ਕਿ ਵੀ ਕੋਈ 10 ਵਜੇ ਚੁਵਾਈ ਕੀਤੀ ਹੈ ਤੇ ਕੋਈ ਸ਼ਾਮ ਨੂੰ ਵੀਰ ਬਹਿੰਦਾ ਥੱਲੇ ਆਣ ਕੇ ਤੇ ਤੁਸੀਂ ਨਿਰਾਸ਼ ਹੋਵੋਗੇ। ਦੋ ਟਾਈਮ, ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਟਾਈਮ ਟੂ ਟਾਈਮ ਚੁਵਾਈ ਕਰ ਲਓ। ਦੱਸੇ ਮੁਤਾਬਕ ਦੁੱਧ ਨਿਕਲਦਾ ਤਾਂ ਸੌਦਾ ਕਰ ਸਕਦਾ ਕੋਈ।
ਆਪਾਂ ਵੀਰ ਜੀ ਇੰਨੀ ਗਰੰਟੀ ਦਿੰਦੇ ਕਿ ਸਾਡੇ ਘਰੇ 4 ਦਿਨ ਚੋ, 5 ਦਿਨ ਚੋ, ਸਾਡੇ ਨਾਲ ਸਾਈ ਕਰ ਲਓ।
ਹਾਂਜੀ,
ਸਾਈ ਕਰਕੇ ਜਿੰਨੇ ਟਾਈਮ ਕਿਸੇ ਵੀਰ ਦਾ ਦਿਲ ਕਰੇ ਚੋ ਸਕਦਾ ਵਾ। ਇੱਥੇ ਆ ਕੇ ਰਹਿਣ ਵਾਸਤੇ ਵੀ ਅਸੀਂ ਉਹਨੂੰ ਵੀਰ ਨੂੰ ਜਗ੍ਹਾ ਦੇਵਾਂਗੇ, ਸਾਡੇ ਕੋਲ ਆ ਕੇ ਰਹਿ ਸਕਦਾ, ਪ੍ਰਸ਼ਾਦੀ ਪਾਣੀ ਦੇਵਾਂਗੇ, ਸਭ ਕੁਝ ਸੇਵਾ ਕਰਾਂਗੇ।
ਬਿਲਕੁਲ ਜੀ।
ਸਾਨੂੰ ਕਿਸੇ ਤਰ੍ਹਾਂ ਦਾ ਕੋਈ ਉਹ ਹੈ ਨਹੀਂ, ਸਾਡੀ ਮੱਝਾਂ ਦੇ ਵਿੱਚ ਸ਼ੱਕ ਨਹੀਂ ਆ ਕਿ ਸਾਨੂੰ ਪਤਾ ਨਹੀਂ ਵੀ ਸਵੇਰ ਦੀਆਂ ਚੋਈਆਂ ਸ਼ਾਮ ਨੂੰ ਦੁੱਧ ਦੇਣ ਕਿ ਨਾ ਦੇਣ। 4 ਟਾਈਮ ਸਾਡੇ ਕੋਲ ਆ ਕੇ ਤਸੱਲੀ ਕਰੋ।
ਬਿਲਕੁਲ ਜੀ।
ਹਾਂਜੀ, ਕਿਸੇ ਤਰ੍ਹਾਂ ਦਾ ਆਪਾਂ ਕੋਈ ਝੂਠ ਨਹੀਂ ਕਰਾਂਗੇ।
ਲਿਆਓ, ਹਾਂ ਲਿਆਓ ਵੀਰ ਜੀ, ਖੋਲ ਕੇ ਤੋਰ ਦਈਏ। ਸੋ ਕਿਸੇ ਪਾਸੇ ਵੀਰਾਂ ਦਾ ਵੀ ਧੁੜਕੂ ਨਹੀਂ ਹੈਗਾ ਗਾ। ਕਈ ਵਾਰਾਂ ਦੋਸਤੋ ਇੱਕ ਚਵਾਈ ਕਰਾਉਣ ਤੋਂ ਬਾਅਦ ਬਹੁਤੇ ਵੀਰ ਇਗਨੋਰ ਕਰ ਜਾਂਦੇ ਆ ਵੀ ਨਹੀਂ ਦੂਜੇ ਟਾਈਮ ਦੀ ਚਵਾਈ ਆ ਜਾਂ ਪਸ਼ੂ ਸੇਲ ਹੁੰਦਾ ਪਿਆ ਸਾਡਾ, ਤੁਸੀਂ ਲੈਣਾ ਲਓ ਨਹੀਂ ਤੇ ਨਹੀਂ। ਪਰ ਦੋ ਟਾਈਮ ਦੀ ਚਵਾਈ ਕਰ ਲਓ, ਤਿੰਨ ਟਾਈਮ ਦੀ, ਉਹ ਤੁਹਾਨੂੰ ਪਹੁੰਚ ਕਰਨੀ ਪੈਣੀ ਆ। ਆਪਾਂ ਹਰ ਵੀਡੀਓ ਦੇ ਵਿੱਚ ਕਹਿੰਦੇ ਆ ਨਰਕ ਪਰਖ ਤੁਸੀਂ ਕਰਨੀ ਆ, ਦੱਸਣ ਮੁਤਾਬਕ ਦੁੱਧ ਤੁਸੀਂ ਅਕਾਊਂਟ ਕਰਨਾ, ਉਹਨਾਂ ਪਾਇਆ ਜਾਂਦਾ, ਤੁਸੀਂ ਸੌਦਾ ਕਰ ਸਕਦੇ ਜੇ।
75 ਕਰਦੀ
ਝੋਟੀ ਬਹੁਤ ਸੋਹਣੀ ਆ, ਪਿਆਰੀ ਝੋਟੀ ਆ, ਹਾਈਟ ਕੱਦ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ।
75 ਉਹ ਥੱਲੇ ਵੀ ਕਿਹੜਾ ਵੀ 75 ਹੀ ਕਿਸੇ ਨੇ ਦੇ ਦੇਣਾ ਇਹਦਾ।
ਝੋਟੀ ਨਵੀਂ ਆ, ਬਿਲਕੁਲ ਪਹਿਲਣ ਝੋਟੀ ਸੂਈ ਆ, ਠੀਕ ਆ।
ਸਿੰਗੀ ਸੁੰਗੀ ਕਾਫੀ ਸੋਹਣੀ ਆ, ਬਿਲਕੁਲ ਗੋਲ ਗੁਲਾਈ ਦੇ ਵਿੱਚ ਗੋਲ ਸਿੰਗ ਆ। ਬਾਕੀ ਥਣ ਭਾਂਡਾ ਚੰਗਾ ਤੇ 10 ਕੁ ਲੀਟਰ ਜਿਹੜੀਆਂ ਧਾਰਾਂ ਨੇ, ਥਣ ਥੁਣ ਪੂਰਾ ਮੁੱਠੀ ਆ, ਠੀਕ ਆ। ਮਗਰ ਵੀ ਕੱਟੀ ਇਹਦੇ, ਫੀਮੇਲ ਕਾਫ ਨੂੰ ਜਨਮ ਦਿੱਤਾ ਇਹਨੇ। ਆਹ ਦੇਖੋ ਜੀ, ਠੀਕ ਆ ਜੀ। ਅੱਛਾ ਸਾਹਿਬ, ਇਹ ਕਿੰਨਾ ਇਹਦਾ ਮੁੱਲ ਕਿੰਨਾ ਕੀਤਾ?
ਇਹਦਾ ਵੀਰ ਜੀ ਨਾਰਮਲ ਹੀ ਮੁੱਲ ਆਪਾਂ ਕਰਦੇ। ਵੇਖੋ ਜੀ, ਜੇ ਬਾਜ਼ਾਰ ਦੇ ਹਿਸਾਬ ਨਾਲ ਲੋਕਾਂ ਦਾ ਵੇਖੀ, ਪਰ ਆਪਾਂ ਲੋਕਾਂ ਨੂੰ ਵੇਖ ਕੇ ਨਹੀਂ ਚੱਲਣਾ।
ਹੂੰ ਹੂੰ
ਲੋਕੀ ਦੇ ਸਵਾ ਸਵਾ ਲੱਖ, ਡੇਢ ਡੇਢ ਲੱਖ ਝੋਟੀਆਂ ਦਾ ਮੁੱਲ ਲਾਉਂਦਾ ਇਹਨਾਂ ਦਾ, ਪਰ ਆਪਾਂ ਉਹ ਪਹਿਲਾਂ ਹੀ ਕਹਿ ਤਾ ਵੀਰਾਂ ਨੂੰ ਕਿ ਆਪਾਂ 80 ਤੋਂ ਅੰਦਰ ਹੀ ਮੁੱਲ ਕਰਨਾ।
ਹੂੰ ਹੂੰ ਹਾਂਜੀ,
ਇਹਦਾ ਵੀਰ ਜੀ ਭਾਵੇਂ 80 85 ਕਰੀਏ, 75,000 ਦੀ ਵੀਰ ਜੀ ਝੋਟੀ ਦੇ ਦਾਂਗੇ ਆਪਾਂ।
ਹਾਂ,
75 ਚੋਂ ਮਾਨ ਤਾਨ ਕਰ ਦਾਂਗੇ ਭਰਾਵਾਂ ਦਾ।
75 ਦੀ। ਅੱਛਾ ਜੀ,
ਹਾਂਜੀ, 75,000 ਦੀ ਝੋਟੀ ਦੇ ਦਾਂਗੇ।
ਲਓ ਜੀ, 75,000 ਦੀ ਇਹ ਝੋਟੀ ਵੀਰ ਨੇ ਕੀਤੀ ਹੈ ਡਿਮਾਂਡ।
ਹਾਂਜੀ
ਬਾਕੀ 75,000 ਦੇ ਵਿੱਚੋਂ ਮਾਣ ਖੁੱਲਾ ਕਰ ਦਿਓ ਜੀ, ਠੀਕ ਆ।
ਹਾਂਜੀ, ਮਾਣ ਕਰਦੇ ਆ, ਕੋਈ ਗੱਲ ਨਹੀਂ, ਵੀਰਾਂ ਦਾ ਮਾਣ ਕਰਾਂਗੇ ਜ਼ਰੂਰ।
ਸੋ 75,000 ਦੇ ਵਿੱਚੋਂ ਦੋਸਤੋ ਛੋਟ ਛਾਪਾ ਹੋ ਜਾਊਗਾ। ਬਾਕੀ ਝੋਟੀ ਪਸੰਦ ਆਊਗੀ ਤੁਹਾਡੇ, ਕੁੰਡੀ ਕਾਂਡੀ ਪੂਰੀ ਆ ਤੇ ਥਣ ਭਾਂਡੇ ਦੀ ਵੀ ਪੂਰੀ ਸਾਫ਼ ਆ, ਲੇਵੇ ਲੂਵੇ ਦੀ ਦਿੱਖ ਚੰਗੀ ਆ। ਸੋ ਜਿੰਨਾ ਕੁ ਭਾਂਡਾ ਦੋਸਤੋ ਹੈਗਾ ਦੁੱਧ, ਜਿੰਨਾ ਕੁ ਆਪਾਂ ਕਹਿ ਦਈਏ ਵੀ 10 ਕਿਲੋ ਵਾਲਾ ਭਾਂਡਾ ਤੇ 10 ਕਿਲੋ ਵਾਲਾ 11 ਵਾਲਾ ਤੁਹਾਨੂੰ ਜਿਹੜਾ ਦੋਸਤੋ ਭਾਂਡਾ ਵੀ ਨਜ਼ਰ ਆਊਗਾ, ਠੀਕ ਆ। ਤੋ ਬਾਕੀ ਤਸੱਲੀ ਤੁਸੀਂ ਆਪ ਕਰਨੀ ਆ, ਠੀਕ ਆ। ਆਹ ਫੇਸ ਕੁਆਲਿਟੀ 75,000 ਦੇ ਵਿੱਚੋਂ ਛੋਟ ਛੱਪਾ। ਇਸ ਤੋਂ ਬਾਅਦ ਆਪਣੇ ਕੋਲ ਇੱਕ ਤੀਜੇ ਨੰਬਰ ਤੇ ਇੱਕ ਆ ਗਈ ਮੱਝ, ਠੀਕ ਆ। ਇਹ ਮੱਝ ਵੀ ਬਿਲਕੁਲ ਤਾਜ਼ੀ ਹੈ ਸੂਈ।
ਇਹ ਵੀਰ ਜੀ ਉਹ ਕੱਟਾ ਇਹਦਾ, ਤੇ
ਹਾਂ ਹਾਂਜੀ,
ਇਹ ਵੀ ਵੀਰ ਜੀ ਮੱਝ ਅੱਜ ਮੈਲੇ ਤੋਂ ਸਟਾਰਟ ਹੋਈ ਜੋ।
ਠੀਕ ਹੈ ਜੀ।
ਆਹ ਵੇਖ ਸਕਦੇ, ਅੱਜ ਹੀ ਮੈਲੇ ਤੋਂ ਸਟਾਰਟ ਮੱਝ ਹੋਈ ਆ।
ਹਾਂ,
ਇਹਨੂੰ ਤੁਸੀਂ ਹੁਣ 15 ਦਿਨ ਮੰਨ ਲਓ, 20 ਮੰਨ ਲਓ, ਇਹ ਆਪਣੇ ਵੀਰਾਂ ਦੀ ਸੋਚ ਸਮਝਿਆ, ਕਿਉਂਕਿ ਆਪਾਂ ਸੂਈ ਸਵਾਈ ਲਿਆਂਦੀ ਆ।
ਅੱਛਾ, ਸੂਈ ਸਵਾਈ ਲਈ ਆਪਾਂ।
ਤੇ ਅੱਜ ਮੈਲੇ ਤੋਂ ਸਟਾਰਟ ਹੋਈ, ਯਾਨੀ ਕਿ 15 ਦਿਨ ਦੇ ਵਿੱਚ ਮੈਲਾ ਡੰਗਰ ਸਟਾਰਟ ਹੁੰਦਾ ਵਾ।
ਚਲੋ ਚਲੋ 14ਵੇਂ 15ਵੇਂ ਦਿਨ ਆਪਾਂ ਮੰਨ ਸਕਦੇ ਜੇ ਮੈਲਿਓ ਤੁਰੀ ਹੈ ਤੇ
ਹਾਂ ਕਿ ਹਾਂਜੀ ਹਾਂਜੀ, ਅੱਜ ਫਸਟ ਦਿਨ ਮੈਲੇ ਦਾ ਇਹਦਾ।
ਉਹ ਕੱਟਾ ਮਗਰ ਹੈ ਨਾ, ਠੀਕ ਹੈ।
ਉਹ ਕੱਟਾ ਜੋ ਮਗਰੇ ਦੇ।
ਦੁੱਧ ਕਿੰਨਾ ਹੁਣ ਚਵਾ ਰਹੇ?
ਹਾਂਜੀ, ਤੇ ਦੁੱਧ ਵੀਰ ਜੀ ਜਿਹੜਾ ਬਿਲਕੁਲ ਲੀਟਰ ਵਾਲਾ ਦੁੱਧ 7 ਕਿਲੋ ਜਿਹਦਾ।
ਆਹ ਠੀਕ ਹੈ,
ਹਾਂਜੀ, ਆਪਾਂ 8 ਨਹੀਂ ਕਹਿਣਾ, 9 ਨਹੀਂ ਕਹਿਣਾ, 7 ਕਿਲੋ ਜਿਹੜੀ ਚੀਜ਼ ਆਪਾਂ ਚੋ ਲੈਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਿਲਕੁਲ ਵੀਰ ਜੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਬਿਲਕੁਲ ਸਾਫ਼ ਆ।
ਤੇ ਚਵਾਈ ਚ ਵੀ ਚੰਗੀ ਭੂਰ ਛੱਟਾ ਕੋਈ? ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਸੂਵੇ ਅੱਗੇ ਕੋਈ ਵੀਰ ਆਪਦੇ ਮੰਨ ਲਏ, ਇੱਥੇ ਦੂਜੇ ਸੂਬੇ ਕਹਿ ਦਈਏ, ਤੀਜੇ ਕਹਿ ਦਈਏ, ਕਈ ਵੀਰਾਂ ਨੇ ਕਮੈਂਟ ਕਰਨੇ ਕਿਉਂਕਿ ਚੀਜ਼ ਬਿਲਕੁਲ ਟਰਾਂਸਪੇਰੈਂਟ ਬਿਲਕੁਲ ਸਾਹਮਣੇ ਦਿਸ ਰਹੀ ਹੈ ਤੁਹਾਨੂੰ,
ਹਾਂਜੀ, ਇਹ ਆਪਦੀ ਸਮਝਣਾ ਵੀਰ ਜੀ ਕੋਈ ਖਰੀਦ ਸਕਦਾ ਵਾ, ਕਿਉਂਕਿ ਚੌਥੇ ਮੰਨ ਲਓ ਆ, ਕੋਈ ਕਹਿੰਦੇ ਆ, ਕੋਈ ਘਰ ਵਾਲੇ ਦੂਜੇ ਵੀ ਕਹਿੰਦੇ, ਤੀਜੇ ਵੀ ਕਹਿੰਦੇ ਆ, ਪਰ ਅਸੀਂ ਇਹਨੂੰ ਚੌਥੇ ਸੂਏ ਮੰਨ ਕੇ ਚੱਲਦੇ ਆ ਕਿ ਹੋਊਗੀ ਥੋੜਾ ਜਿਹਾ ਨਾ ਲਿੱਸੀ ਕਰਕੇ ਲੱਗਦੀ ਆ, ਬਾਕੀ ਹੋ ਸਕਦਾ ਤੀਜੇ ਵੀ ਹੋਵੇ, ਤੇ ਆਪਾਂ ਚੌਥਾ ਹੀ ਕਹਿੰਦੇ ਇਹਦਾ।
ਠੀਕ ਆ। ਤੇ ਹਾਂਜੀ, ਅੱਛਾ ਜੀ, ਹਾਂ ਹਾਂ, ਚਲੋ ਜੀ, ਚਲੋ ਆਪਾਂ ਨੂੰ ਜੋ ਦੱਸਿਆ ਆਪਾਂ ਤੀਜੇ ਮੰਨ ਕੇ ਲਈ ਆ, ਚੌਥੇ ਲਈ ਆ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ।
ਹਾਂ ਹਾਂ, ਬਸ ਬਸ, ਹਾਂਜੀ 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 ਹਾਂਜੀ।
ਮਗਰ ਕੱਟਾ, ਦੁੱਧ 7 ਕਿਲੋ ਹਾਜ਼ਰ। ਲਿਆ ਵੀਰੇ ਖੋਲ ਦਈਏ ਇਹਨੂੰ ਵੀ, ਤੋਰ ਦਿਆ ਜੀ। ਮੈਲਿਓ ਦੋਸਤੋ ਸਟਾਰਟ ਹੋਈ ਆ, ਮੈਲੇ ਵੀ ਮੈਲਾ ਮਾਰਦੀ ਬਿਲਕੁਲ, ਤੁਹਾਨੂੰ ਪਿੱਛੋਂ ਪੂਛ ਤੋਂ ਦਿਖਾ ਦਾਂਗੇ ਪੂਰਾ ਤਸੱਲੀ ਨਾਲ, ਕੱਟਾ ਵੀ ਤਸੱਲੀ ਨਾਲ ਦਿਖਾ ਦਾਂਗੇ। 14 15ਵੇਂ ਦਿਨ ਜਿਹੜਾ ਮੈਲਾ ਦੋਸਤੋ ਸਟਾਰਟ ਪਸ਼ੂ ਦਾ 12ਵੇਂ 13ਵੇਂ ਦਿਨ ਤੋਂ ਵੀ ਸਟਾਰਟ ਹੋ ਜਾਂਦਾ, ਉਹ ਤੁਸੀਂ ਇੱਕ ਆਈਡੀਆ ਰੱਖ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਅਜੇ 12 14 ਦਿਨਾਂ ਦੇ ਦਰਮਿਆਨ ਕੋਈ 7 ਕਿਲੋ 8 ਕਿਲੋ 7 8 ਕਿਲੋ ਤੇ ਬਿਲਕੁਲ ਚੱਲਦੀ ਪਈ ਆ। ਬਾਕੀ ਹਵਾਨਾ ਲੇਵਾ ਤੁਸੀਂ ਆਹ ਦੇਖ ਲਓ, ਠੀਕ ਹੈ ਜੀ।
ਦੱਸ ਦਿੰਦੇ ਮਾੜਾ ਜਿਹਾ ਪੈਰ ਦੱਬਦੀ ਆ, ਰੋਲਾ ਰਾੜਾ ਸ਼ਾਇਦ ਕੋਈ ਤਾਂ ਨਾ ਹੈ। ਓਏ ਆਹ
ਠੀਕ ਆ। ਬਾਕੀ ਥਣਾਂ ਦਾ ਨਖੇੜ ਜਿਹੜਾ ਆਪਸੀ ਬਿਲਕੁਲ ਆਪਣਾ ਵੀ ਸ਼ੇਪ ਥਣ ਨੇ, ਠੀਕ ਆ ਜੀ।
ਭਜਾ ਭਜਾ ਲਿਆ ਬਾਹਰ ਬਾਹਰ ਨੂੰ।
ਸੱਜੀ ਖੱਬੀ ਬਹਿਣੀ, ਅਗਲੇ ਪਿਛਲੇ ਥਣ ਜਿਹੜੇ ਆ ਵੀ ਸ਼ੇਪ ਟਾਈਪ ਥਣ ਨੇ। ਸਪੇਸ ਬਿਲਕੁਲ ਜਿੰਨੀ ਵੀ ਹੋਊਗੀ ਤੁਹਾਨੂੰ ਨਜ਼ਰ ਆ ਰਹੀ ਹੈ, ਠੀਕ ਆ। ਆਹ ਦੇਖੋ ਬਾਈ ਧਾਰਾਂ ਧੁਰਾਂ ਬਈ ਸਾਹਿਬ ਇਹਦੇ ਘੱਟ ਘੁੱਟ ਵੱਧ।
ਵੀਰ ਜੀ ਕੋਈ ਥਣ ਦੀ ਘਾਟ ਵਾਧ ਨਹੀਂ, ਆਪਣੀ ਗਰੰਟੀ ਆ।
ਹਾਂ
ਸਾਡੀ ਸਮਝਣਾ ਕਿਸੇ ਨੇ ਖੜਨੀ ਆ ਤੇ ਲੱਦ ਕੇ ਲੈ ਜੇ, ਜੇ ਝੋਟੀ ਪਸੰਦ ਨਾ ਆਵੇ ਪੈਸੇ ਵੀ ਲੈ ਜੇ ਆਪਣੇ ਤੇ ਅਸੀਂ ਉਹਦਾ ਕਿਰਾਇਆ ਵੀ ਭਰ ਦਾਂਗੇ।
ਹਾਂਜੀ, ਹਾਂ ਠੀਕ ਹੈ ਜੀ।
ਇੰਨੀ ਸਾਡੀ ਗਰੰਟੀ ਝੋਟੀ ਦੀ। ਕਿਸੇ ਵੀ ਡੰਗਰ ਦੇ ਵਿੱਚੋਂ ਕੋਈ ਸ਼ੱਕ ਹੋਵੇ ਤੇ ਆਪਦੇ ਪੈਸੇ ਲੈ ਜੇ, ਕਿਰਾਇਆ ਸਾਡਾ ਵਾਪਸ ਆਪਾਂ ਹੀ ਉਹਨੂੰ ਦੇਵਾਂਗੇ ਕੋਲੋਂ ਆਪਣੇ ਤੇ ਮੱਝ ਵਾਪਸ ਲੈ ਆਵਾਂਗੇ।
ਹਾਂ ਹਾਂ ਠੀਕ ਹੈ ਜੀ, ਠੀਕ ਆ।
ਕਿਉਂਕਿ ਵੀਰ ਜੀ ਆਪਾਂ ਲੰਮਾ ਟਾਈਮ ਕੰਮ ਕਰਨਾ, ਇਹ ਨਹੀਂ ਕਿ ਅੱਜ ਮੱਝਾਂ ਵੇਚਤੀਆਂ ਕੱਲ੍ਹ ਨੂੰ ਮੁੜ ਕੇ ਆਪਾਂ ਕੋਈ ਕਿਸੇ ਦੇ ਅਗਾੜੀ ਨਹੀਂ ਆਉਣਾ, ਹਨਾ।
ਹੂੰ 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 ਹੂੰ
ਆਪਣਾ ਲੰਮਾ ਟਾਈਮ ਕੰਮ, ਬਾਕੀ ਚਲੋ ਵੀਰਾਂ ਦੀ ਮਿਹਰ ਚਾਹੀਦੀ ਆਪਣੇ ਦੇ ਭਰਾਵਾਂ ਦੇ ਸਾਥ ਨਾਲ ਆਪਾਂ ਲੰਮਾ ਕੰਮ ਕਰਾਂਗੇ।
ਬਿਲਕੁਲ ਜੀ, ਠੀਕ ਆ।
ਹਾਂਜੀ, ਇਹਦਾ ਵੀਰ ਜੀ ਨਾਰਮਲ ਹੀ ਮੁੱਲ ਕਰਨਾ, ਕੋਈ 50 ਨਹੀਂ ਕੋਈ 45 ਨਹੀਂ, ਇਹ 42,000 ਦੀ ਝੋਟੀ ਆਪਾਂ ਦੇ ਦੇਣੀ ਹੈ।
ਇਹਦਾ ਮੁੱਲ ਕਿੰਨਾ ਕਰਾਂਗੇ ਵੀਰ? ਹੂੰ ਹੂੰ 42,000 ਦੀ।
ਹਾਂਜੀ, 42,000 ਰੁਪਏ ਦੀ।
42,000 ਦੇ ਵਿੱਚ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂ, 42 ਚ ਵੀ ਚਲੋ ਛੋਟ ਛੱਪਾ ਕਰ ਦਾਂਗੇ ਵੀਰਾਂ ਦਾ।
ਬਿਲਕੁਲ ਤਾਜ਼ੀ ਸੂਈ ਸਵਾਈ ਆ, ਤਾਜ਼ੀ ਸੂਈ ਸਵਾਈ ਆ 42,000 ਦੇ ਵਿੱਚ। ਮੈਨੂੰ ਜ਼ਿਆਦਾ ਨਹੀਂ ਲੱਗਦਾ ਵੀ ਚਲੋ 8-7 ਲੀਟਰ ਵੀ ਇੰਨਾ ਪਸ਼ੂ ਦਿੰਦਾ ਰਵੇ ਤੇ ਮੱਝ ਦਾ ਦੁੱਧ।
ਭਾਜੀ 6-7 ਮਹੀਨੇ ਚੋਗੇ ਵੀ ਕਰਮ ਵਾਲੀ ਨੂੰ 27-28 ਹਜ਼ਾਰ ਦੀ ਫੇਰ ਵਿਕ ਜਾਣੀ ਏ।
ਹੂੰ ਹੂੰ ਚਲੋ ਨਵੇਂ ਦੁੱਧ ਰਲ ਗਈ ਤੇ ਫਿਰ ਅਗਲੇ ਨਵੇਂ ਸੂਬੇ ਲਈ ਵੀ ਤਿਆਰੀ ਆ।
ਬਾਕੀ ਚਲੋ ਅਗਲੇ ਦੀ ਸਾਂਭ ਤੇ ਆ, ਤੇ ਮੈਂ ਤਾਂ ਨਾ 6 ਮਹੀਨੇ ਚੋਗੇ ਵੀ ਭਾਵੇਂ ਆਪਾਂ ਨੂੰ 27-28 ਹਜ਼ਾਰ ਦੀ ਫੇਰ ਵੇਚ ਲਈਏ, ਤੋਕੜ 27-28 ਹਜ਼ਾਰ ਦੀ ਵਿਕ ਜਾਂਦੀ ਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੋ 2-4 ਹਜ਼ਾਰ ਦਾ ਮਗਰ ਕੱਟਾ ਹੋ ਜਾਣਾ ਇਹਦਾ।
ਲਓ ਜੀ, ਠੀਕ ਆ। ਸੋ ਉਹਨੇ ਦਾ ਸੌਦਾ ਫੇਰ ਤਿਆਰ ਬਰ ਤਿਆਰ ਰਹਿਣਾ, ਠੀਕ ਆ।
ਆਹ ਝੋਟੀ ਦੀ ਕੱਟੀ ਜੋ ਆਪਣੀ ਉਹਦੀ।
ਲਓ ਜੀ, ਇਹ ਕੱਟੀ ਸੀ ਜਿਹੜੀ ਦੂਜੇ ਨੰਬਰ ਤੇ ਆਪਾਂ ਦਿਖਾਈ ਆ, ਪਹਿਲਣ ਝੋਟੀ ਦਿਖਾਈ ਆ, ਠੀਕ ਆ।
ਹਾਂ ਹਾਂ, ਬਿਲਕੁਲ ਕਾਲੀ ਇੱਕ ਰੰਗ,
ਜੈਡ ਬਲੈਕ ਹੀ ਮਗਰ ਕੱਟੀ, ਥੋੜੀ ਪੂਛ ਹੈਗੀ ਮਗਰ ਵਾਈਟ ਹੈ ਨਾ।
ਇੱਕ ਰੰਗ ਕਾਲੀ ਝੋਟੀ ਆ। ਹਾਂ
ਸੋ ਇਹ ਮਗਰ ਕੱਟੀ ਆ ਜੀ ਤੇ ਮੱਝ ਪ੍ਰੋਪਰ ਤੁਹਾਨੂੰ ਦਿਖਾਤੀ ਦੋਸਤੋ 42,000 ਦੇ ਵਿੱਚ ਜੈਸ ਨੂੰ, ਠੀਕ ਆ। ਵਿੱਚੋਂ ਛੋਟ ਛੱਪਾ ਹਰ ਇੱਕ ਪਸ਼ੂ ਦਾ ਜ਼ਰੂਰ ਮਾਨਤਾਨ ਹੋ ਜਾਊਗਾ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਤੇ ਆ। ਤੇ ਸਾਹਿਬ ਬਾਈ ਬੋਲ ਗਏ ਨੰਬਰ।
ਵੀਰ ਜੀ ਨੰਬਰ ਆਪਣਾ ਹੈਗਾ 99146 70581।
ਹਾਂਜੀ
ਪਿੰਡ ਵੀਰ ਜੀ ਸੋਹਲ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ, ਤੇ ਲਾਗੇ ਆਪਣੇ ਪਿੰਡ ਝਬਾਲ ਬੀੜ ਬਾਬਾ ਬੁੱਢਾ ਸਾਹਿਬ ਦਾ ਗੁਰਦੁਆਰਾ ਸਾਹਿਬ ਪੈਂਦਾ।
ਹਾਂਜੀ
ਹਾਂਜੀ, ਤੇ ਇਧਰੋਂ ਲਾਗੇ ਭੁੱਚਰ ਪੈਂਦਾ ਵਾ।
ਹੂੰ
ਆ ਦੋ ਤਿੰਨ ਪਿੰਡ ਲਾਗੇ ਤੇ ਨਾਲ ਹੀ ਆਪਣਾ ਸੋਹਲ ਪਿੰਡ ਪੈ ਜਾਂਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਮੈਨੂੰ ਲੱਗਦਾ ਵੀ ਇੱਥੋਂ ਕੋਈ 3 ਕਿਲੋਮੀਟਰ ਹੀ।
ਵੀਰ ਜੀ, ਜੇ ਭਿੱਖੀਵਿੰਡ ਇੱਥੋਂ ਮੰਨੀਏ ਤੇ ਕੋਈ ਪੈ ਜਾਂਦਾ ਵਾ 14 ਕਿਲੋ 15 ਕਿਲੋਮੀਟਰ, ਤੇ ਤਰਨਤਾਰਨ ਜਿਹੜਾ ਵਾ ਆਪਣਾ ਇੱਥੋਂ ਵੀਰ ਜੀ ਕੋਈ 15 ਕਿਲੋਮੀਟਰ ਤਰਨਤਾਰਨ ਸਾਹਿਬ ਆ, ਤੇ ਅੰਮ੍ਰਿਤਸਰ ਸਾਹਿਬ ਜੇ ਸੋਚੀਏ ਤੇ ਉਹ ਵੀ ਆਪਾਂ ਨੂੰ ਕੋਈ 20 ਕਿਲੋਮੀਟਰ ਅੰਮ੍ਰਿਤਸਰ ਆ।
ਹਾਂਜੀ ਹਾਂਜੀ
ਹਾਂਜੀ, ਝਬਾਲ ਦੇ ਵੇਖੋ ਜੀ ਇਹ 6-7 ਕਿਲੋਮੀਟਰ ਝਬਾਲ ਸਾਨੂੰ।
ਝਬਾਲ 5-7 ਕਿਲੋਮੀਟਰ ਹੈਗਾ, ਠੀਕ ਆ ਜੀ।
ਹਾਂਜੀ,
ਸੋ ਨੰਬਰ ਜਿਹੜੇ ਆ ਦੋਸਤੋ ਵੀਰ ਸਾਹਿਬ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਕੰਟੈਕਟ ਆਪਣਾ ਬਣਾ ਕੇ ਰੱਖ ਸਕਦੇ ਜੇ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ।
ਬਾਕੀ ਸੋਹਣੇ ਤੋਂ ਸੋਹਣਾ ਪਸ਼ੂ ਆਪਾਂ ਵੀਰਾਂ ਵਾਸਤੇ ਲਿਆਵਾਂਗੇ ਤੇ ਚਲੋ ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ।
ਹਾਂਜੀ
ਤੇ ਜਿਹੋ ਜੀ ਕੁਆਲਿਟੀ ਕਹੋਗੇ ਉਹੋ ਜੀ ਤੁਹਾਡੇ ਕੋਲ ਹਾਜ਼ਰ ਕਰਿਆ ਕਰਾਂਗੇ, ਉਹ ਵੀ 85,000 ਤੋਂ ਅੰਦਰ ਰੱਖ ਕੇ, ਬਾਹਰ ਨਹੀਂ।
ਬਿਲਕੁਲ ਜੀ।
ਕਿੰਨੇ ਵੀ ਸੋਹਣੇ ਤੋਂ ਸੋਹਣਾ ਡੰਗਰ ਆਪਾਂ 85 ਤੋਂ ਅੰਦਰ ਤੁਹਾਨੂੰ ਲੈ ਕੇ ਦਵਾਂਗੇ, 85 ਤੋਂ ਬਾਹਰ ਨਹੀਂ ਲੈ ਕੇ ਦਿੰਦੇ ਆਪਾਂ।
ਠੀਕ ਹੈ ਜੀ, ਠੀਕ ਆ ਜੀ, ਠੀਕ ਆ।
ਇਹ ਤੁਹਾਡਾ ਮੇਰਾ ਮਤਲਬ ਆਪਣੇ ਭੈਣਾਂ ਭਰਾਵਾਂ ਜਿਸ ਤਰ੍ਹਾਂ ਵੀ ਸਾਰਿਆਂ ਨਾਲ ਵਾਅਦਾ ਆਪਣਾ।
ਬਿਲਕੁਲ ਜੀ, ਵਾਦਾ।
ਹਾਂਜੀ,
ਲਓ ਵੀ ਦੋਸਤੋ, 85,000 ਦੇ ਬਿਲਕੁਲ ਅੰਦਰ ਜਿਹੜਾ ਤੁਹਾਨੂੰ ਪਸ਼ੂ ਮਿਲੂਗਾ। ਚਾਹੇ ਮੱਝਾਂ ਤੁਸੀਂ ਆ ਦੇਖ ਹੀ ਲਈਆਂ ਨੇ, ਅੱਜ ਇੱਕ ਸੈਂਪਲ ਵਾਈਜ਼ ਜਿਹੜਾ ਤੁਹਾਨੂੰ ਦਿਖਾਈ ਦਿੱਤਾ।
ਤਾਂ ਚੁੱਕ ਸਿਰ ਨੂੰ।
ਮੱਝ ਚੰਗੀ ਆ, ਮੰਗਣ ਨੂੰ ਜਿਵੇਂ ਨਾਰਮਲ ਇੱਕ ਭੈਣ ਭਰਾਵਾਂ ਦੀ ਆਪੋ ਆਪਣੀ ਸੋਚ ਹੁੰਦੀ ਵੀ ਲੱਖ ਤੋਂ ਬਾਹਰ ਵੀ ਰੇਟ ਕਰ ਸਕਦਾ, 85,000 ਦੇ ਅੰਦਰ ਬਾਰੇ ਵੀ ਦਿੱਤੀ ਜਾਊਗੀ।
ਕੌਣ ਆ
ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਹੁਣ ਛਿੱਲ ਦੇ ਬਾਅਦ ਫਿਰ ਲੈ ਲਾਂਗੇ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।